ਐਮਐਲਏ ਸਾਹਿਬ ਇਸ ਤਰ੍ਹਾਂ ਕੁੱਟਮਾਰ ਕਰਕੇ ਜਾਂ ਸਾਨੂੰ ਮਤਲ ਨੰਗਿਆਂ ਕਰਕੇ ਸਾਡੀ ਜ਼ੁਬਾਨ ਬੰਦ ਨਹੀਂ ਹੋਣੀ ਸੱਚ ਲਿਖਣਾ ਨਾ ਸੀ ਹਟਣਾ ਦੇ ਤੇ ਨਾ ਰੁਕਣਾ ਦੇ ਤੁਸੀਂ ਕਹਿੰਦੇ ਜੇ ਅਸੀਂ ਫਲਾਣੇ ਪੱਤਰਕਾਰ ਦਾ ਲੈ ਕੇ ਕਿ ਅਸੀਂ ਅੱਗੇ ਵੀ ਬੰਦੇ ਮਾਰੇ ਆ ਸਾਡਾ ਕੁਝ ਨਹੀਂ ਹੋਇਆ ਤੇ ਇਹਨਾਂ ਨੂੰ ਵੀ ਤੁਹਾਨੂੰ ਦਰਿਆ ਦੇ ਵਿੱਚ ਪਾ ਦੇਗੇ ਮੈਨੂੰ ਕੋਈ ਡਰ ਨਹੀਂ ਜੇ ਜਿੱਥੇ ਮਰਜ਼ੀ ਜਦੋਂ ਕਹੋਗੇ ਤੇ ਜੇ ਕਦੀ ਕੇਬਲ ਤੇ ਗੱਲ ਕਰਨੀ ਤਾਂ ਜਾਂ ਜਿਤਨਾ ਵੀ ਤੁਸੀਂ ਗੱਲ ਕਰਨੀਆਂ ਇਹੋ ਜਿਹਾ ਵਰਤੀਰਾ ਕਦੀ ਸਹਿਮ ਨਹੀਂ ਕਰਾਂਗੇ ਔਰ ਅਸੀਂ ਮਾਨ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਬੜੇ ਵਧੀਆ ਕੰਮ ਕਰ ਰਹੇ ਨੇ ਔਰ ਜਿਹੜੇ ਇਹੋ ਜਿਹੇ ਇਹਨਾਂ ਦੇ ਲੀਡਰ ਨੇ ਜਿਹੜੇ ਮਾੜੇ ਕੰਮ ਕਰ ਰਹੇ ਨੇ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜੇ ਪੱਤਰਕਾਰਾਂ ਦਾ ਇਹ ਹਾਲ ਹੋ ਗਿਆ ਤੇ 2024 ਜਿਹੜੀਆਂ ਉਹ ਦੂਰ ਨਹੀਂ ਗਈ ਅਸੀਂ ਤੁਹਾਡਾ ਇਲੈਕਸ਼ਨ ਦੇ ਵਿੱਚ ਰੱਜ ਕੇ ਬਾਈਕਾਟ ਕਰਾਂਗੇ ਔਰ ਜਿਹੜੀਆਂ ਤੁਹਾਡੀਆਂ ਉਹ ਜੀਆਂ ਮਾੜੀਆਂ ਹਰ ਕਰਾਂ ਉਹ ਜੱਗ ਜਹਰ ਕਰਾਂਗੇ ਜਾਣ ਤੋਂ ਬਾਅਦ ਜਿਹੜਾ ਕਿ ਮੈਨੂੰ ਅੰਦਰ ਕਹਿੰਦੇ ਬੈਠ ਜਾਓ ਇੱਥੇ ਆ ਕਮਰੇ ਇੱਕ ਵੀਆਈਪੀ ਕਮਰਾ ਸੀ ਉੱਥੇ ਬਿਠਾ ਦਿੱਤਾ ਗਿਆ ਬਟੋਂ ਤੋਂ ਬਾਅਦ ਕੁਛ ਹੀ 15-20 ਮਿੰਟ ਬਾਅਦ ਮੇਰੇ ਮੈਨੂੰ ਨਾ ਅੰਦਰ ਮੇਰਾ ਮੋਬਾਈਲ ਖੋਲਿਆ ਤੇ ਅੰਦਰ ਉਹ ਲੋਲੀ ਕਰਦੇ ਚਾਰ-ਪੰਜ ਬੰਦੇ ਅੰਦਰ ਆ ਗਏ ਦੋ ਖੁਦ ਪੀਏ ਆਪਸੀ ਤੋ ਉਹਨਾਂ ਵੱਲੋਂ ਮੇਰੇ ਉਤੇ ਕਾਫੀ ਮੇਰੀ ਪਰ ਲੋਖੇ ਚਤੋ ਕੀਤੀ ਗਈ ਮੋਬਾਈਲ ਕਾਬੂ ਕਰ ਲਿਆ ਫਿਰ ਮੇਰੀ ਉਹਨਾਂ ਨੇ ਕੁੱਟਮਾਰ ਕੀਤੀ ਵੀਡੀਓ ਬਣਾਈ ਤੇ ਉਹ ਉਹਦੇ ਵਿੱਚ ਰਮਨ ਸੂਦ ਸੀ ਜਿਹੜਾ ਉਹ ਉਹਦੇ ਖਿਲਾਫ ਕਹਿੰਦਾ ਬੋਲ ਇਹਨੇ ਸੰਤੰਨ ਕੀਤਾ ਤਾਂ ਉਹ ਵੀਡੀਓ ਬਣਾਏਗਾ ਮੈਂ ਕਹਿੰਦਾ ਸਾਰਾ ਉਹ ਬੰਦਾ ਬਹੁਤ ਵਧੀਆ ਇਹੋ ਜੀ ਗੱਲ ਕੋਈ ਨਹੀਂ ਹੈਗੀ ਨਹੀਂ ਤੈਨੂੰ ਬੋਲਣਾ ਪਏਗਾ ਮੈਨੂੰ ਕੁੱਟਮਾਰ ਕਰਕੇ ਮੇਰੀ ਵੀਡੀਓ ਬਣਾਈਆਂ ਦੋ ਤਿੰਨ ਇਹਨਾਂ ਨੇ ਇਹਨਾਂ ਨੇ ਜੋ ਕੁਝ ਕੀਤਾ ਵਾ ਗਨ ਪੁਆਇੰਟ ਵੀ ਇਹਨਾਂ ਨੇ ਪਿਸਤੌਲ ਸੀ ਇਹਨਾਂ ਕੋਲ ਚੱਲ ਵੀ ਸੀ ਉਹ ਤੇ ਉਹ ਚੀਜ਼ਾਂ ਜਿਹੜੀਆਂ ਸੀ ਮੈਂ ਬੜਾ ਹੈਰਾਨ ਤੇ ਪਰੇਸ਼ਾਨ ਹੋ ਗਿਆ ਕੱਲਾ ਸੀ ਤੇ ਪੰਜਾ ਜਾਣਾ ਮੈਨੂੰ ਘੇਰ ਕੇ ਮੇਰੀ ਕੁੱਟਮਾਰ ਕੀਤੀ ਵੀਡੀਓ ਬਣਾਈਆਂ ਅੱਜ ਤੋਂ ਬਾਅਦ ਜੇ ਤੁਹਾਡੇ ਹੋਰ ਵੀ ਪੱਤਰਕਾਰ ਹੈਗੇ ਜਿਨ੍ਹਾਂ ਨੂੰ ਸੋਧਣਾ ਅਜੇ ਤੇਰੀ ਵਾਰੀ ਆਈ ਹੈ ਬਾਕੀਆਂ ਦੀ ਵਾਰੀ ਵੀ ਅਜੇ ਹੈਗੀ ਇਹ ਉਹਨਾਂ ਦੇ ਪੀਏ ਨੇ ਇਹਨਾਂ ਨੂੰ ਘਰ ਬੁਲਾ ਕੇ ਇਹਨਾਂ ਨਾਲ ਕੁੱਟ ਮਾਰ ਕੀਤੀ ਜਿਹਦੇ ਸਬੰਧ ਚ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਦਰਖਾਸਤ ਦੇਣ ਆਏ ਸੀ ਤੇ ਐਸਐਸਪੀ ਸਾਹਿਬ ਨੇ ਭਰੋਸਾ ਦਿਵਾਇਆ ਕਿ ਜੋ ਜਿਹੜੇ ਦੋਸ਼ੀ ਆ ਉਹਨਾਂ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ ਪਰ ਅਸੀਂ ਇਹ ਅਲਟੀਮੇਟਮ ਦਿੱਤਾ ਵਾ ਪ੍ਰਸ਼ਾਸਨ ਨੂੰ ਕਿ ਜੇ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਪੰਜਾਬ ਲੈਵਲ ਤੇੜਾ ਸੰਘਰਸ਼ ਵਿੜਾਂਗੇ ਅੱਜ ਵੀਜੀ ਕੀ ਨਾਮ ਤੁਹਾਡਾ ਮੇਰਾ ਨਾਮ ਵਿਜੈ ਕੁਮਾਰਾ ਜੀ ਜੀ ਜਮਾਰ ਜੀ ਕੀ ਗੱਲ ਹੈ ਦਫਤਰ ਆਇਆ ਸੀ ਬਗਰਾਇਆ ਕਿ ਇਹ ਗੱਲ ਇਦਾਂ ਜੀ ਮੈਂ ਨਾ ਸਪਲੀਮੈਂਟ ਸੀ ਤੇ ਨਵੇਂ ਸਾਲ ਦਾ ਕਰਨਾ ਸੀ ਤੇ ਮੈਂ ਐਮਐਲਏ ਸਾਹਿਬ ਨੂੰ ਪਹਿਲਾਂ ਸਵੇਰੇ ਮਿਲਿਆ ਦਫਤਰ ਦੇ ਅੰਦਰ ਬੈਠੇ ਸੀ ਉਸ ਤੋਂ ਬਾਅਦ ਮੈਨੂੰ 4:10 ਮਿੰਟ ਤੇ ਮੈਨੂੰ ਫੋਨ ਆਇਆ ਵਾ ਐਮਐਲਏ ਦੇ ਫੋਨ ਤੋਂ ਤੇ ਪ੍ਰਦੀਪ ਪੀਏ ਸੀ ਉਹਨਾਂ ਨੇ ਬੁਲਾਇਆ ਕਿ ਤੁਸੀਂ ਜਿਹੜਾ ਵਾ ਉਹ ਆ ਜਾਓ ਤੇ ਬਾਕੀ ਪੱਤਰਕਾਰ ਰਹੇ ਉਹਨਾਂ ਨੇ ਨਾਲ ਹੀ ਤੁਹਾਨੂੰ ਵੀ ਮਿਲ ਜੰਦਾ ਤੇ ਮੈਂ ਫਿਰ ਇਸ ਕਰਕੇ ਮੈਨੂੰ ਬੁਲਾਇਆ ਗਿਆ ਤੇ ਮੈਂ ਉੱਥੇ ਚਲਾ ਗਿਆ ਜਾਣ ਤੋਂ ਬਾਅਦ ਜਿਹੜਾ ਕਿ ਮੈਨੂੰ ਅੰਦਰ ਕਹਿੰਦੇ ਬੈਠ ਜਾਓ ਇੱਥੇ ਆਹ ਕਮਰੇ ਕਵੀਆਈਪੀ ਕਮਰਾ ਸੀ ਉੱਥ ਉੜੋਂ ਤੋਂ ਬਾਅਦ ਕੋਸ਼ਿ 15 20 ਮਿੰਟ ਬਾਅਦ ਮੇਰੇ ਮੈਨੂੰ ਨਾ ਅੰਦਰ ਮੇਰਾ ਮੋਬਾਈਲ ਖੋ ਲਿਆ ਅੰਦਰ ਉਹ ਲੋਕੀ ਕਰਦੇ ਚਾਰ ਪੰਜ ਬੰਦੇ ਅੰਦਰ ਆ ਗਏ ਦੋ ਖੁਦ ਪੀਏ ਆਪਸੀ ਤੇ ਉਹਨਾਂ ਵੱਲੋਂ ਮੇਰੇ ਉੱਤੇ ਕਾਫੀ ਮੇਰੇ ਪਿੱਛੇ ਤੋ ਕੀਤੀ ਗਈ ਮੋਬਾਈਲ ਕਾਬੂ ਕਰ ਲਿਆ ਫਿਰ ਮੇਰੀ ਉਹਨਾਂ ਨੇ ਕੁੱਟਮਾਰ ਕੀਤੀ ਵੀਡੀਓ ਬਣਾਈ ਤੇ ਉਹ ਉਹਦੇ ਵਿੱਚ ਰਮਨ ਸੂਦ ਸੀ ਜਿਹੜਾ ਉਹ ਉਹਦੇ ਖਿਲਾਫ ਕਹਿੰਦਾ ਬੋਲ ਇਹਨੇ ਸੰਤੰਨ ਕੀਤਾ ਤਾਂ ਉਹ ਵੀਡੀਓ ਬਣਾਏਗਾ ਮੈਂ ਕਿਹਾ ਸਾਰਾ ਉਹ ਬੰਦਾ ਬਹੁਤ ਵਧੀਆ ਇਹੋ ਜੀ ਗੱਲ ਕੋਈ ਨਹੀਂ ਹੈਗੀ ਨਹੀਂ ਤੈਨੂੰ ਬੋਲਣਾ ਪਏਗਾ ਮੈਨੂੰ ਕੁੱਟਮਾਰ ਕਰਕੇ ਮੇਰੀ ਵੀਡੀਓ ਬਣਾਈਆਂ ਦੋ ਤਿੰਨ ਇਹਨਾਂ ਨੇ ਤੇ ਉਸ ਤੋਂ ਬਾਅਦ ਉਹਨੂੰ ਵੀ ਕਿ ਕੁਝ ਕੈਂਡੀਡੇਟ ਸਵਾ ਘੰਟੇ ਬਾਅਦ ਬੁਲਾਇਆ ਗਿਆ ਜਦੋਂ ਉਹਨੇ ਮੈਨੂੰ ਵੇਖਿਆ ਤੇ ਅਚਾਨਕ ਉਹ ਵੀ ਹਕਾਬਾ ਕਰ ਗਿਆ ਕਿ ਇਹ ਇੱਥੇ ਅਜੇ ਤੱਕ ਬੈਠਾ ਵਾ ਤੇ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਵੀ ਉਹਨਦੇ ਕੋਲ ਕੁਝ ਲੈਟਰ ਲਿਖਾਏ ਕੀ ਇਹ 50000 ਰੁਪਇਆ ਵਿਜੇ ਨੂੰ ਤੋਂ ਦਿੱਤਾ ਸੀ ਆ ਵੇਖੋ ਬੋਲਿਆ ਵਾ ਤੇ ਉਹਨੇ ਵੀ ਕਿਹਾ ਕਿ ਮੈਂ ਕੋਈ ਪੈਸਾ ਨਹੀਂ ਇਹਨੂੰ ਦਿੱਤਾ ਨਾ ਇਹਨੇ ਮੇਰੇ ਤੋਂ ਲਿਆ ਵਾ ਬੰਦਾ ਉਹ ਬਹੁਤ ਵਧੀਆ ਸੀ ਸਰ ਉਹ ਬਹੁਤ ਇਮਾਨਦਾਰ ਵਾ ਤੇ ਇਹਨਾਂ ਨੇ ਜੋ ਕੁਝ ਕੀਤਾ ਵਾ ਗਨ ਪੁਆਇੰਟ ਵੀ ਇਹਨਾਂ ਕੋ ਪਿਸਤੌਲ ਸੀ ਇਹਨਾਂ ਕੋ ਪਿਸਤਲ ਵੀ ਸੀ ਉਹ ਤੇ ਉਹ ਚੀਜ਼ਾਂ ਜਿਹੜੀਆਂ ਸੀ ਮੈਂ ਬੜਾ ਹੈਰਾਨ ਤੇ ਪਰੇਸ਼ਾਨ ਹੋ ਗਿਆ ਕੱਲਾ ਸੀ ਤੇ ਪੰਜਾ ਜਾਣਾ ਮੈਨੂੰ ਘੇਰ ਕੇ ਮੇਰੀ ਕੁੱਟਮਾਰ ਕੀਤੀ ਵੀਡੀਓ ਬਣਾਈਆਂ ਅੱਜ ਤੋਂ ਬਾਅਦ ਜੇ ਤੁਹਾਡੇ ਹੋਰ ਵੀ ਪੱਤਰਕਾਰ ਹੈਗੇ ਜਿਨ੍ਹਾਂ ਨੂੰ ਸੋਧਣਾ ਅਜੇ ਤੇਰੀ ਵਾਰੀ ਆਈ ਹੈ ਬਾਕੀਆਂ ਦੀ ਵਾਰੀ ਵੀ ਅਜੇ ਹੈਗੀ ਆ ਤੇ ਗੁਰਦੇਵ ਸਿੰਘ ਸੰਧੂ ਸੀ ਉਹਦੇ ਬੋਰਡ ਸੀ ਤੇਰੀ ਬੜੀ ਨੇੜਤਾਵਾਂ ਦੇ ਨਾਲ ਤੇਰੀ ਲਖਨੇਨਾ ਬੜੀ ਨੇੜਤਾਵਾ ਹੋਰ ਬਿਹੜਵਾਲ ਨਾ ਬੜੀ ਤੇਰੀ ਨੇੜਤਾਵਾ ਤੇ ਸਾਨੂੰ ਤੂੰ ਉਹਨਾਂ ਦੇ ਖਿਲਾਫ ਜਿਹੜਾ ਵਾ ਵੀਡੀਓ ਬਣਾ ਕੇ ਭੇਜਨੀ ਆ ਵਾ ਤੇ ਯਾਦ ਰੱਖ ਲਈ ਨਹੀਂ ਤੇ ਤੇਰਾ ਹਰਸ਼ ਹਰ ਚ ਬਹੁਤ ਮਾੜਾ ਹੋਵੇਗਾ ਮਾਰ ਦਿੱਤਾ ਜਾਏਗਾ ਤੈਨੂੰ ਤੇਰੇ ਪ੍ਰਧਾਨ ਨੂੰ ਮਰ ਕੇ ਕਾਫੀ ਜ਼ਿਆਦਾ ਮੇਰੇ ਤਰਫ ਤੇ ਕਿਤੇ ਔਰ ਮੈਨੂੰ ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਕਿਤਾ ਔਰ ਆਹੀ ਐਸਐਸਪੀ ਸਾਹਿਬ ਕੋ ਆ ਜਾਈਆਂ ਤੇ ਇਹੋ ਹੀ ਮੰਗ ਕਰ ਰਹੇ ਆ ਕਿ ਸਾਰੇ ਮੇਰੇ ਨਾਲ ਜੋ ਕਿਸ ਕੀਤਾ ਗਿਆ ਮੈਂ ਆਪਣੀ ਯੂਨੀਅਨ ਆਪਣੇ ਪ੍ਰਧਾਨ ਜੀ ਨੂੰ ਵੀ ਦੱਸਿਆ ਸੋ ਇਥੇ ਪਹੁੰਚੇ ਮੈਂ ਇਨਸਾਫ ਦੀ ਮੰਗ ਕਰਦਾ ਹਾਂ ਪਹਿਲੀਆਂ ਪਾਰਟੀਆਂ ਮੇਰੀਆਂ ਪੜੀ ਵੀ ਪਰ ਅਹੀਂ ਇੱਕ ਜਿਹਨੂੰ ਕਹੂੰਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵਧੀਆ ਨੇ ਬੜਾ ਵਧੀਆ ਕੰਮ ਕਰਦੇ ਨੇ ਪੱਤਰਕਾਰਾਂ ਨਾਲ ਬੜਾ ਮਿਲ ਕੇ ਰਹਿੰਦੇ ਹਰ ਕੰਮ ਨੂੰ ਆਪਣਾ ਆਪਣੇ মিডিਆ ਨੂੰ ਬੁਲਾ ਕੇ ਕਰਦੇ ਨੇ ਸਾਹਮਣੇ ਕਰਦੇ ਨੇ ਕਿ ਇਹ ਚੀਜ਼ਾਂ ਨਵੀਂ ਪੇਸ਼ ਕੀਤੀ ਆ ਆਵਾ ਲੋਕਾਂ ਦੇ ਹਿੱਤ ਦੀਆਂ ਗੱਲਾਂ ਕਰਦੇ ਪਰ ਆ ਚੀਜ਼ ਜਿਹੜੀ ਚੀਜ਼ ਹੋਈ ਮੇਰੇ ਨਾਲ ਮੈਂ ਤੇ ਇਹਦਾ ਇਨਸਾਫ ਚਾਹੁੰਦਾ ਹਾਂ ਹਾਂਜੀ ਭੋਲ ਸਾਹਿਬ ਪੱਤਰਕਾਰ ਫੋਟੇ ਆਸੇ ਦੋਤਰ ਕੀ ਗੱਲ ਪਸਾਰੀ ਇੱਕ ਸਾਨੂੰ ਜੀ ਕੱਲ ਵਿਜੇ ਕੁਮਾਰ ਜਿਹੜੇ ਜਗਬਾਣੀ ਦੇ ਸਾਡੇ ਬੜੇ ਸੁਲਝੇ ਹੋਏ ਔਰ 15-20 ਸਾਲ ਤੋਂ ਪੱਤਰਕਾਰ ਨੇ ਉਹ ਉਹਨਾਂ ਦੇ ਕੋਲ ਨਾਮਵਰ ਚੈਨਲ ਨੇ ਐਮਐਚ1 ਜਗਬਾਣੀ ਟੀਵੀ ਔਰ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆਉਂਦੇ ਨੇ ਉਹਨਾਂ ਨੂੰ ਜਿਤਰਾ ਵੀ ਐਸੀ ਸਾਰੇ ਪੱਤਰਕਾਰ ਦਿਵਾਲੀ ਤੇ ਸੱਪਲੀਮੈਂਟ ਹੁੰਦਾ ਸਾਡਾ ਜਾਂ ਨਵੇਂ ਸਾਲ ਤੇ ਸੱਪਲੀਮੈਂਟ ਹੁੰਦਾ ਵਾ ਉਹ ਅਸੀਂ ਹਰ ਇੱਕ ਤੋਂ ਮੰਨ ਕਰਦੇ ਆਂ ਔਰ ਇਹਨਾਂ ਨੇ ਵੀ ਕਿਤੇ ਉਹਨਾਂ ਨੂੰ ਸੱਪਲੀਮੈਂਟ ਦਾ ਕਹਿਣਾ ਵਾ ਤੇ ਉਹਨਾਂ ਨੇ ਆਪਣੀ ਕੋਈ ਵਿਉਂਤ ਬਣਾ ਕੇ ਤੇ ਇਹਨਾਂ ਨੂੰ ਸੱਦਿਆ ਆਪਣੇ ਦਫ਼ਤਰ ਦੇ ਵਿੱਚ ਕਿ ਹੁਣੇ ਸਾਰੇ ਪੱਤਰਕਾਰ ਆਏ ਆ ਤੇ ਤੁਸੀਂ ਵੀ ਆ ਜਾਓ ਔਰ ਉੱਥੇ ਇਹਨਾਂ ਨੂੰ ਸੱਦ ਕੇ ਇਹਨਾਂ ਨੇ ਨਾਲ ਜਿਹੜੀ ਉਹਨਾਂ ਨੇ ਮਾੜੀ ਹਰਕਤ ਕੀਤੀ ਆ ਕਦੀ ਵੀ ਸਹਿਣ ਨਹੀਂ ਕੀਤੀ ਜਾਊਗੀ ਇੱਕ ਪੱਤਰਕਾਰ ਪੱਤਰਕਾਰ ਜਿਹੜਾ ਸਮਾਜ ਦਾ ਚਲਫਾ ਥਾਮਿਆ ਔਰ ਸਾਡੀ ਜੂਨੀਅਨ ਦੇ ਪੱਤਰਕਾਰ ਨਹੀਂ ਐਸੀ ਸਾਰੀਆਂ ਜਿੰਨੀਆਂ ਵੀ ਜੂਨੀਅਨ ਦੇ ਇੱਕ ਪੱਤਰਕਾਰ ਭਾਈਚਾਰੇ ਤੌਰ ਤੇ ਕਿਸੇ ਵੀ ਪੱਤਰਕਾਰ ਦੇ ਨਾਲ ਇਹੋ ਜਿਹਾ ਵਰਤੀਰਾ ਆਇਆ ਔਰ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਔਰ ਇੱਕ ਮੈਂ ਦੱਸ ਦੇਣਾ ਚਾਹਣਾ ਵਾ ਇਹਨਾਂ ਦੇ ਪੀਏ ਨੂੰ ਵੀ ਔਰ ਐਮਐਲਏ ਸਾਹਿਬ ਨੂੰ ਅੰਮ੍ਰਿਤਸਰ ਸਾਹਿਬ ਇਸ ਤਰ੍ਹਾਂ ਕੁੱਟਮਾਰ ਕਰਕੇ ਜਾਂ ਸਾਨੂੰ ਮਤਲ ਨੰਗਿਆਂ ਕਰਕੇ ਸਾਡੀ ਜ਼ੁਬਾਨ ਬੰਦ ਨਹੀਂ ਹੋਣੀ ਸੱਚ ਲਿਖਣਾ ਨਾ ਸੀ ਹਟਣਾ ਦੇ ਤੇ ਨਾ ਰੁਕਣਾ ਦੇ ਤੁਸੀਂ ਕਹਿੰਦੇ ਦੇ ਫਲਾਣੇ ਪੱਤਰਕਾਰ ਦਾ ਲੈ ਕੇ ਕਿ ਅਸੀਂ ਅੱਗੇ ਵੀ ਬੰਦੇ ਮਾਰੇ ਆ ਸਾਡਾ ਕੁਝ ਨਹੀਂ ਹੋਇਆ ਤੇ ਇਹਨਾਂ ਨੂੰ ਤੁਹਾਨੂੰ ਦਰਿਆ ਦੇ ਵਿੱਚ ਪਾ ਦੇਗੇ ਮੈਨੂੰ ਕੋਈ ਡਰ ਨਹੀਂ ਜੇ ਜਿੱਥੇ ਮਰਜੀ ਜਦੋਂ ਕਹੋਗੇ ਜੇ ਕਦੀ ਟੇਬਲ ਤੇ ਗੱਲ ਕਰਨੀ ਤਾਂ ਜਾਂ ਜਿਤਨਾ ਵੀ ਤੁਸੀਂ ਗੱਲ ਕਰਨੀਆਂ ਇਹੋ ਜਿਹਾ ਵਰਤੀਰਾ ਕਦੀ ਸਹਿਮ ਨਹੀਂ ਕਰਾਂਗੇ ਔਰ ਅਸੀਂ ਮਾਨ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਬੜੇ ਵਧੀਆ ਕੰਮ ਕਰ ਰਹੇ ਨੇ ਔਰ ਜਿਹੜੇ ਇਹੋ ਜਿਹੇ ਇਹਨਾਂ ਦੇ ਲੀਡਰ ਨੇ ਜਿਹੜੇ ਮਾੜੇ ਕੰਮ ਕਰ ਰਹੇ ਨੇ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜੇ ਪੱਤਰਕਾਰਾਂ ਦਾ ਇਹ ਹਾਲ ਹੋ ਗਿਆ ਤੇ 2024 ਜਿਹੜੀ ਆ ਉਹ ਦੂਰ ਨਹੀਂ ਗਈ ਅਸੀਂ ਤੁਹਾਡਾ ਇਲੈਕਸ਼ਨ ਦੇ ਵਿੱਚ ਰੱਜ ਕੇ ਬਾਈਕਾਟ ਕਰਾਂਗੇ ਔਰ ਜਿਹੜੀਆਂ ਤੁਹਾਡੀਆਂ ਇਹੋ ਜੀਆਂ ਮਾਰੀਆਂ ਹਰ ਕਰਾਂ ਉਹ ਜੱਗ ਜਹਰ ਕਰਾਂਗੇ ਕਦੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿਸੇ ਵੀ ਪੱਤਰਕਾਰ ਦੇ ਉੱਤੇ ਕੋਈ ਇਹੋ ਜਾਂ ਤਸ਼ੱਦਦ ਕੀਤਾ ਜਾਵੇ ਜਿਵੇਂ ਐਸਐਸਪੀ ਸਾਹਿਬ ਨੂੰ ਮਿਲਿਆ ਉਹਨਾਂ ਨੇ ਟਾਈਮ ਲੈ ਕੇ ਔਰ ਜਿਹੜੀ ਬਰਖਾਸਤ ਹੈ ਜਿਹੜਾ ਇਹਨਾਂ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਆ ਔਰ ਜਿਹੜੇ ਨਜਾਇਜ਼ ਹਥਿਆਰ ਲਈ ਫਿਰਦਿਆ ਇੱਕ ਮੈਂ ਐਸਐਸਪੀ ਸਾਹਿਬ ਨੂੰ ਇਹ ਬੇਨਤੀ ਇਹ ਕਿਾ ਜਿਹੜਾ ਕੌਮਤ ਪ੍ਰੀਤ ਸਾਕਟ ਲਈ ਫਿਰਦਾ ਇਹਦੇ ਕੋ ਕਿੰਨੇ ਅਖਤਿਆਰ ਦਿੱਤਾ ਔਰ ਕਿੰਨੇ ਇਹਨੂੰ ਲਾਇਸੈਂਸ ਦਿੱਤਾ ਔ ਸਾਕਟ ਰੱਖਣ ਦਾ ਔਰ ਉਹਦੀ ਜਿਹੜੀ ਆ ਡੁੰਗਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇਹ ਜਿਹੜੀ ਆ ਬਰੀਕੀ ਦੇ ਨਾਲ ਜਾਂਚ ਕਰਕੇ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ ਜੇ ਅਸੀਂ ਇਹਨਾਂ ਨੂੰ ਇੱਕ ਹਫਤੇ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ ਤੇ ਇੱਕ ਹਫਤੇ ਦੇ ਵਿੱਚ ਵਿੱਚ ਇਹਦੀ ਨਕਵਾਰੀ ਕਰਕੇ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਆ ਜਾਵੇ ਜਿਨ੍ਹਾਂ ਨੇ ਕੰਮ ਕੀਤਾ ਵਾ ਔਰ ਐਮਐਲਏ ਸਾਹਿਬ ਦੀ ਐਮਐਲਏ ਛਿੱਪ ਜਿਹੜੀ ਰੱਦ ਕੀਤੀ ਜਾਵੇ ਅਗਰ ਜੇ ਕੋਈ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਨਹੀਂ ਹੁੰਦੀ ਤਾਂ ਅਸੀਂ ਇਹ ਸੰਘਰਸ਼ ਨੂੰ ਪੰਜਾਬ ਲੈਵਲ ਦੇ ਉੱਤੇ ਲੈ ਕੇ ਜਾਵਾਂਗੇ ਪੁੱਛੀ ਉਹ ਕੀ ਸਾਲਾ ਮਾਮਲਾ ਹੈਗਾ ਤੇ ਕੀ ਲਿਖਿਆ ਦਿੰਦੇ ਇਹ ਪੱਤਰਕਾਰ ਵਿਜੇ ਕੁਮਾਰਿਆ ਐਮਐਚ1 ਜਗਬਣੀ ਚੈਨਲ ਤੋਂ ਇਹਨਾਂ ਦੇ ਕਸ਼ਮੀਰ ਸਿੰਘ ਸੋਲ ਐਮਐਲਏ ਜਿਹੜੇ ਉਹਨਾਂ ਦੇ ਪੀਏ ਨੇ ਇਹਨਾਂ ਨੂੰ ਘਰ ਬੁਲਾ ਕੇ ਇਹਨਾਂ ਨਾਲ ਕੁੱਟਮਾਰ ਕੀਤੀ ਵਿਦੇਸ਼ ਬੰਦ ਚ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਦਰਖਾਸਤ ਦੇਣ ਆਏ ਸੀ ਤੇ ਐਸਐਸਪੀ ਸਾਹਿਬ ਨੇ ਭਰੋਸਾ ਦਿਵਾਇਆ ਕਿ ਜੋ ਜਿਹੜੇ ਦੋਸ਼ੀ ਆ ਉਹਨਾਂ 'ਨ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ ਪਰ ਅਸੀਂ ਇਹ ਅਲਟੀਮੇਟਮ ਦਿੱਤਾ ਵਾ ਪ੍ਰਸ਼ਾਸਨ ਨੂੰ ਕਿ ਜੇ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਪੰਜਾਬ ਲੈਵਲ ਤੇੜਾ ਸੰਘਰਸ਼ ਵਿੜਾਂਗੇ ਤੇ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਇੱਕ ਆ ਤੇ ਆਪਣੇ ਕਿਸੇ ਵੀ ਪੱਤਰਕਾਰ ਉੱਪਰ ਰਹੀ ਇਹੋ ਜਿਹਾ ਕੋਈ ਤਸ਼ੱਦਦ ਜਾਂ ਕੋਈ ਕੁੱਟਮਾਰ ਬਰਦਾਸ਼ਤ ਨਹੀਂ ਕਰਾਂਗੇ ਇੰਨੇ ਗਾ ਅੱਜ ਮੇਰੇ ਕੋਲ ਜੀ ਵਿਜੇ ਕੁਮਾਰ ਪ੍ਰੈਸ ਰਿਪੋਰਟਰ ਹੈ ਗਿਆ ਐਮ ਐਚ 1 ਚੈਨਲ ਤੋਂ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਕੋਮਲ ਕ੍ਰੀਤ ਤੇ ਪ੍ਰਦੀਪ ਦੋ ਜਣਿਆਂ ਦੇ ਖਿਲਾਫ ਜਿਹੜੇ ਇੱਕ ਤਰ੍ਹਾਂ ਦੇ ਤੌਰ ਤੇ ਪੀਏ ਕਹਿੰਦੇ ਹਨ ਲੋਕਲ ਐਮ ਐਲਏ ਸਭਾ ਦੇ ਵੀ ਉਹਨਾਂ ਨੇ ਮੇਰੇ ਨਾਮ ਮਾਰਕਟ ਕੀਤੀ ਉਹਦੇ ਸਬੰਧ ਚ ਐਸ ਪੀ ਐਚ ਸਾਹਿਬ ਨੂੰ ਇਨਕੁਆਰੀ ਮਾਰ ਕਰਤੀ ਹੈ ਪੂਰਾ ਨਿਰਪੱਖ ਹੋ ਕੇ ਉਹਦੀ ਜਾਂਚ ਹੋਊਗੀ ਜੋ ਵੀ ਜਿਸ ਦੀ ਦੋਸ਼ੀ ਹੋਏ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇਸ ਸਰ ਕੋਈ ਸਮਾਂ ਸੀਮਾ ਵੀ ਰੱਖੀ ਹੈ ਕਿੰਨੇ ਚਿਰ ਤੱਕ ਇਹਨਾਂ ਦੇ ਮਤਲਬ ਇਹ ਕਾਰਵਾਈ ਕਰ ਦਿੱਤੀ ਜਾਏਗੀ ਕੋ ਤਾਂ ਜੋ ਵੀ ਜਿੰਨਾ ਵੀ ਘੱਟ ਤੋਂ ਘੱਟ ਟਾਈਮ ਮੈਂ ਉਹਨਾਂ ਨੂੰ ਕਿਹਾ ਹਫਤੇ 10 ਦਿਨ ਦੇ ਵਿੱਚ ਸਾਰੀ ਇਨਕੁਆਰੀ ਕੰਪਲੀਟ ਕਰ ਦੇਣਗੇ ਸਰ ਕਿਵੇਂ ਦੇ ਦੇਓ ਤੇ ਦਸ ਸਮਾਜ ਦਾ ਚੌਥਾ ਤਾਮ ਪੱਤਰਕਾਰ ਬਣ ਜਾਂਦਾ ਹੈ ਕਿਹਦਾ ਜਿਹ ਪੱਤਰਕਾਰ ਨਾਲ ਜਿਹੜਾ ਪੱਤਰਕਾਰ ਲੋਕਾਂ ਦੀਆਂ ਸਮੱਸਿਆ ਨੂੰ ਉਜਾਗਰ ਕਰਦਾ ਅੱਜ ਉਹਦੇ ਤੇ ਸਾਰੇ ਇਸ ਤਰ੍ਹਾਂ ਦੇ ਫੋਟ ਮਾਰੂ ਰਹੀ ਦੇ ਕੋ ਤਾਂ ਕਿਸੇ ਨੂੰ ਵੀ ਇਖਤਿਆਰ ਨਹੀਂ ਹੈ ਕਿਸੇ ਦੇ ਨਾਲ ਉਹ ਕੋਈ ਵੀ ਚਾਹੇ ਕੋਈ ਸਾਡਾ ਮਲਾਜਮ ਵੀ ਹੈ ਉਹ ਵੀ ਹਰੇਕ ਦੇ ਜਿਹੜੇ ਹੱਕ ਹੰਦੂ ਜੋ ਕਨਸਟੀਟਿਊਸ਼ਨ ਨੇ ਦਿੱਤੇ ਹੋ ਸਾਰਿਆਂ ਨੇ ਬਲਾਪਰ ਹੈ ਪਰ ਇਹੋ ਜੀ ਘਟਨਾ ਨਹੀਂ ਵਾਪਰਨੀ ਚਾਹੀਦੀ ਜੇ ਵਾਪਰੀ ਹੈ ਉਹਦੀ ਤਸਦੀਕ ਸਾਰੀ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੋਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ ਸਾਡ ਜਿਹੜੀ ਉਹ ਸਾਲ تک મતલਬ ਰਿਪੋਰਟ ਦੇ ਵਿੱਚ ਤੁਹਾਨੂੰ ਦਿੱਤੀ ਲਈ ਫਿਰਦੀ ਉਹ ਤਾਂ